ਅਸੀਂ ਪਹਿਲਾਂ ਨਿਆਣੇ ਹੁੰਦੇ ਸੀ ਖੇੜ ਦੇ ਸਾਡੇ ਬਾਬੇ ਤਰਦਾਦੇ ਜੀ ਕਹਿੰਦੇ ਹੁੰਦੇ ਵੀ ਚੀਜ਼ਾਂ ਸਾਂਭ ਕੇ ਰੱਖਣੀਆਂ ਨੇ ਅਸੀਂ ਰੱਖਿਆ ਨੇ ਅਸੀਂ ਜੀ ਹਰ ਹਫਤੇ ਨੂੰ ਮਾਰ ਕੱਢਦੇ ਆ ਹਰ ਸੰਡੇ ਤੇ ਤੇਲ ਮਾਲਿਸ਼ ਕਰਦੇ ਆ ਤੇ ਟੁੱਪਾ ਲਵਾਦੇ ਆ ਤਾਂ ਮੈਂ ਨਿਆਣੇ ਕਰੋਨਾ ਚ ਲੱਗਿਆ ਕਈ ਆਫਰ ਵੀ ਆਏ ਹਨ ਕੋਈ ਫਾਲ ਟੈਂਪਲਿੰਗ ਨੂੰ ਫੋਨ ਕਰਦਾ ਹਾਂਜੀ ਸਰ ਕੀ ਨਾਮ ਆ ਤੁਹਾਡਾ ਜੀ ਮੇਸਟਰ ਸਿੰਘ ਜੀ ਜਿੰਦਗੀ ਦਾ ਜੀ ਬੱਲਰ ਜੀ ਕਿੰਨੀ ਉਮਰ ਹੋ ਗਈ ਤੁਹਾਡੀ 55 ਸਾਲ ਹੋ ਗਈ ਗੱਡਾ ਸੰਭਾਲ ਕੇ ਰੱਖਿਆ ਹੈ ਕਿਹਨਾਂ ਦਾ ਗੱਡਾ ਤੁਹਾਡੇ ਕੀ ਲੱਗਦੇ ਸੀ ਉਹ ਕਿਹੜੇ ਦਾਦੇ ਪਰਦਾਦੇ ਹੋ ਜੀ ਵੱਡਾ ਮੇਰਾ ਪਰਦਾਦਾ ਜੀ ਸਿੰਘਾ ਸਿੰਘ ਜੀ ਤੋਂ ਬਾਅਦ ਜੀ ਮੇਰਾ ਬਾਬਾ ਜੀ ਮੇਸਰਾ ਸਿੰਘ ਫਿਰ ਮੇਰਾ ਬਾਪੂ ਸਿੰਘ ਅਰਚਰ ਸਿੰਘ ਜੀ ਫਾਦਰ ਅੱਛਾ ਉਸ ਤੋਂ ਬਾਅਦ ਅੱਗੇ ਅਸੀਂ ਸਮਾਸਦੇ ਹਾਂ ਜੀ ਉਹਨਾਂ ਨੇ ਸੰਭਾਲ ਕੇ ਰੱਖਿਆ ਹੂੰ ਇਹ ਨੂੰ ਸੰਭਾਲ ਨੂੰ ਕਿਵੇਂ ਦੇਖਦੇ ਹੋ ਤੁਸੀਂ ਅੱਜ ਦੇ ਸਮੇਂ ਪੁਰਾਣੇ ਚੀਜ਼ ਕੋਈ ਨਹੀਂ ਸੰਭਾਲ ਕੋਈ ਸੰਭਾਲ ਕੇ ਰੱਖੀ ਹਾਂ ਜੀ ਅਸੀਂ ਪਹਿਲਾਂ ਨਿਆਣੇ ਹੁੰਦੇ ਜੀ ਖੇੜ ਦੇ ਸਾਡੇ ਬਾਬੇ ਫਰਦਾਦੇ ਜੀ ਕਹਿੰਦੇ ਹੁੰਦੇ ਵੀ ਚੀਜ਼ਾਂ ਸੰਭਾਲ ਕੇ ਰੱਖਣੀਆਂ ਨੇ ਅਸੀਂ ਰੱਖਿਆ ਨੇ ਅੱਗੇ ਤੁਸੀਂ ਰੱਖੋ ਅੱਜ ਅੱਗੇ ਸਾਡੇ ਬੱਚਿਆਂ ਨੂੰ ਕਹਿੰਦੇ ਆ ਵੀ ਤੁਸੀਂ ਵੀ ਸੰਭਾਲ ਕੇ ਰੱਖੋ ਜੀ ਹਲਕੀ ਜੀ ਤਾਂ ਆਫਰ ਤੁਹਾਨੂੰ ਕਿੰਨੀ ਗਈ ਹੋਂ ਤੱਕ ਇਹਦੀ ਇਹਦੀ 84 ਲੱਖ ਰੁਪਏ ਲੱਗੇ ਸੀ ਜੀ ਕਿੰਨੇ ਸਾਲ ਪਹਿਲਾਂ ਇਹ ਜੀ 5 ਸਾਲ ਪਹਿਲਾਂ ਉਤਮਾਤ ਹੋਰ ਵੀ ਬਹੁ ਲੋਕ ਆਏ ਹਾਂ ਜੀ ਹੋਰ ਵੀ ਆਉਂਦੇ ਰਹੇ ਜੀ ਹਾਂ ਜੀ ਪਰ ਤੁਸੀਂ ਕੀ ਸੋਚਿਆ ਹੋਇਆ ਅਸੀਂ ਸੋਚਿਆ ਵੀ ਇਹ ਚੀਜ਼ ਆਪਾਂ ਨੇ ਰੱਖਣੀ ਹੈ ਜੀ ਪੈਸੇ ਦੇ ਮਗਰ ਨਹੀਂ ਲੱਗਣਾ ਵੇਚਣਾ ਹੈ ਨਾ ਜੀ ਅੱਜ ਦੇ ਸਮੇਂ ਦਾ ਅਗਰ ਕੋਈ ਬੰਦੇ ਨੂੰ 4 ਪੈਸੇ ਮਿਲਦੇ ਨਾਲ ਵੇਚ ਦਿੰਦਾ ਹਾਂ ਜੀ ਨਾ ਵੇਚ ਦੇਣਗੇ ਹਾਂ ਰੱਖਾਗੇ ਤੁਹਾਡੀਆਂ ਛੋਟੀਆਂ ਹੁੰਦੀਆਂ ਕਿ ਯਾਦਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ ਜਦੋਂ ਇਹ ਯਾਦਾਂ ਜੀ ਇਹ ਸਾਨੂੰ ਇਹ ਚੰਗਾ ਲੱਗੇ ਜੀ ਵਧੀਆ ਇਹ ਕਰਨ ਜੀ ਸਸੀ ਇੱਥੋਂ ਤੱਕ ਪਹੁੰਚ ਰਹੇ ਹਾਂ ਬੀ ਬਜ਼ੁਰਗਾਂ ਨੇ ਕੀ ਮੀਲਤਾ ਕਰੀਏ ਸੀ ਇਹਦੇ ਨਾਲ ਜੀ ਨਰਮਾ ਕਪਾ ਲੈ ਕੇ ਜਾਂਦੇ ਜੀ ਤੋਂ 8:00 ਵਜੇ ਦਾ ਕੰਮ ਇਸੇ ਨਾਲ ਕਰਦੇ ਜੀ ਸਾਰ ਪਹਿਲਾਂ ਤਾਂ ਵਿਆਹ ਸ਼ਾਦੀਆਂ ਵੀ ਕਹਿੰਦੇ ਗੱਲਾਂ ਹਾਂ ਜੀ ਹਾਂ ਜਾਂਦਾ ਜੀ ਸਾਰੇ ਪੱਸੀ ਜਾਂਦਾ ਜੀ ਹਾਂ ਹੁਣ ਅੱਗੇ ਜਵਾਕਾਂ ਨੂੰ ਕੀ ਸਨੇਹਾ ਦਵੋਗੇ ਜਵਾਕਾਂ ਨੂੰ ਹੀ ਸਹਰਿਆ ਦੇਵੋ ਜੀ ਇਹਨਾਂ ਚੀਜ਼ਾਂ ਨੂੰ ਸੰਭਾਲ ਕੇ ਰੱਖੋ ਜੀ ਜਿਵੇਂ ਅਸੀਂ ਰੱਖਿਆ ਸਾਡੇ ਬਜ਼ੁਰਗਾਂ ਨੇ ਰੱਖਿਆ ਪਹਿਲਾਂ ਵੀ ਇਹ ਆਪਾਂ ਨੇ ਵੇਚਣਾ ਨਹੀਂ ਹੈਗਾ ਜੀ ਜਿੰਨੇ ਮਰਜ਼ੀ ਕੀਮਤ ਲੱਗਦੀ ਹੈ ਹਾ ਜਿੰਨੀ ਮਰਜ਼ੀ ਲੱਗਦੀ ਹੈ ਉਹਨੂੰ ਤੁਸੀਂ ਉਹਨੂੰ ਅੰਦਰ ਸੰਭਾਲ ਕੇ ਰੱਖਦੇ ਹਾਂ। ਹਾਂਜੀ ਅੰਦਰ ਰੱਖਿਆ ਜਾਂ ਸਭਾ ਕੇ। ਹਾਂਜੀ। ਮੌਸਮ ਵਗੈਰਾ ਜੇ ਕੋਈ ਮੀਂਹ ਗਣੀ ਲੱਗਦੀ ਹੈ ਤਾਂ ਪੂਰਾ ਹਾਂਜੀ ਫਿਰ ਇਹਨੂੰ ਅੰਦਰ ਰੱਖਦੇ ਹਾਂ ਜੀ। ਹਾਂ ਬਾਹਰ ਨਹੀਂ ਰੱਖਦੇ ਜੀ ਇਹਨੂੰ। ਲੋਕ ਦੇਖਣ ਨੂੰ ਖਣਾ ਹਾਂ ਦੇਖਣ ਨੂੰ ਖਣਾਉਂਦੇ ਜੀ। ਬਾਹਰ ਪਿੰਡਾਂ 'ਚ ਬਹੁਤ ਹੁੰਦੇ ਨੇ ਜੀ। ਜਿਹੜਾ ਗੂੜਾ ਦਵਾਨਦੇ ਆ ਪਿੰਡ ਵਿੱਚ ਜੀ। ਠੀਕ ਹੈ ਜੀ। ਹਾਂਜੀ। ਹਾਂਜੀ ਤੁਹਾਡਾ ਕੀ ਨਾਮ ਹੈ ਜੀ? ਮੇਰਾ ਨਾਮ ਜੀ ਗੁਰਜਿੰਦਰ ਸਿੰਘ ਹੈ। ਇਹ ਕਿਹਨਾਂ ਦਾ ਗੱਡਾ ਵੈਸੇ? ਇਹ ਜੀ ਆਪਣਾ ਗੱਡਾ ਹੈਗਾ ਇਹ 105 ਸਾਲ ਪੁਰਾਣਾ ਗੱਡਾ ਹੈਗਾ ਤੇ ਸਾਡੀ ਜੀ ਇਸ ਟਾਈਮ ਪੰਜੀ ਪੀੜੀ ਚੱਲਦੀ ਹੈਗੀ ਤੇ ਇਹ ਮੇਰੇ ਜੋ ਪਰਦਾਦਾ ਜੀ ਸੀਗੇ ਉਹਨਾਂ ਦੇ ਅਗੇ ਫਾਦਰ ਸਾਹਿਬ ਨੇ ਲੇਟਾ ਸੀਗੇ ਜੀ ਤਾਂ ਸੰਭਾਲ ਨੂੰ ਕਿਵੇਂ ਦੇਖਦੇ ਹੋ ਅੱਜ ਦੇ ਸਮੇਂ ਚ ਕੋਈ ਸੰਭਾਲ ਕੇ ਨਹੀਂ ਰੱਖਦਾ ਤੁਸੀਂ ਸੰਭਾਲ ਕੇ ਰੱਖਿਆ ਅਸੀਂ ਜੀ ਹਰ ਹਫਤੇ ਨੂੰ ਬਾਹਰ ਕੱਢਦੇ ਹਾਂ ਹਰ ਸੰਡੇ ਦੇ ਤੇ ਤੇਲ ਮਾਲਿਸ਼ ਕਰਦੇ ਹਾਂ ਤੇ ਧੁੱਪ ਲਵਾਉਂਦੇ ਹਾਂਗੇ ਤੇ ਉਸ ਤੋਂ ਬਾਅਦ ਅਸੀਂ ਨੂੰ ਅੰਦਰ ਕਰ ਦਿੰਦੇ ਹਾਂ ਘਰ ਦੇ ਅੰਦਰ ਕਿਉਂਕਿ ਦੇਖੋ ਸਾਡਾ ਟਰੈਕਟਰ ਤੇ ਚਾਲੀ ਤੇ ਜੋ ਗੱਡੀ ਆ ਉਹ ਬਾਹਰ ਖੜੀ ਹੁੰਦੀਆਂ ਪਰਾਂਡੇ ਦੇ ਵਿੱਚ ਪਰ ਅਸੀਂ ਨੂੰ ਸੰਭਾਲ ਵਾਸਤੇ ਅੰਦਰ ਲਗਾਣੇ ਆ ਉਹ ਕਿ ਕਿਤੇ ਦੇ ਪਾਣੀ ਬਿਲਕੁਲ ਨਾਣਾ ਜੀ ਹੁਣ ਤੱਕ ਕੀਮਤਾਂ ਕਿੰਨੀਆਂ ਲੱਗੀਆਂ ਨੇ ਆ ਕੀਮਤ ਦੇਖੋ ਜੀ ਕਈ ਵਾਰ ਫੋਨ ਆਉਂਦੇ ਆ ਕਿ 85 ਲੱਖ ਲੈ ਲਓ ਇਹ ਲੈ ਲਓ ਪਰ 2017 ਦੇ ਵਿੱਚ ਕਿਸੇ ਨੇ 85 ਲੱਖ ਕੀਮਤ ਲਾਈ ਸੀ ਪਰ ਉਹ ਕੀਮਤ ਅੱਜ ਦੇ ਟਾਈਮ 'ਚ ਦੇਖੋ ਵੀ ਵਧੀ ਹੋਣੀ ਕੱਟੀਦਾ ਨਹੀਂ ਹੋਣੀ ਤੇ ਮਤਲਬ ਸਾਡਾ ਇਹ ਵੀ ਅਸੀਂ ਇਹਦੀ ਕੋਈ ਕੀਮਤ ਲਾਣੀ ਨਹੀਂ ਹੈ ਜੀ ਉਹ ਸਾਡੀ ਇਹ ਵਿਰਾਸਤ ਹੈ ਜੇ ਜੋ ਅਸੀਂ ਹੈਗੇ ਆ ਸਿਰਫ ਇਸ ਕਰਕੇ ਆਗੇ ਸਾਡੇ ਕੋਲ ਪਹਿਲਾਂ ਜੀ 5 ਕਿਲੇ ਵੰਡੇ ਸੀਗੇ ਤਿੰਨ ਘਰਾਂ ਦੇ ਕੋਲ ਤਿਆਰ 334425 ਕਿਲੇ ਬਣਾਏਗਾ ਸਿਰਫ ਇਹਦੀ ਬਦੌਲਤ ਹੈ ਜੀ ਇਹਨੇ ਕਮਾਈ ਕੀਤੀ ਹੈਗੀ ਬਜ਼ੁਰਗ ਕਮਾਈ ਕਰਦੇ ਸੀਗੇ ਜੀ ਉਹ ਸਾਰਾ ਪੰਜਾਬ ਹਰਿਆਣਾ ਇੱਧਰ ਉੱਥੇ ਕਿ ਦੂਸਾਰੇ ਕਿਤੇ ਹੁੰਦੇ ਸੀਗੇ ਤੇ ਬਾਕੀ ਜੀ ਜੋ ਉਸ ਟਾਈਮ ਵਿਆਹ ਹੁੰਦੇ ਸੀਗੇ ਡੋਲੀ ਵਾਲੀ ਕਾਰਜ ਦਾ ਕਹਿੰਦੇ ਨੇ ਆਪਾਂ ਉਹਦਾ ਵੀ ਕੰਮ ਕਰਦਾ ਸੀਗਾ ਮਤਲਬ ਕਿ ਦੋ ਤਰੀਕੇ ਨਾਲ ਯੂਜ਼ ਹੁੰਦਾ ਸੀਗਾ ਜੀ ਟੋਆ ਟੋਆ ਦਾ ਸਾਧਨ ਵੀ ਸੀਗਾ ਤੇ ਡੋਲੀ ਵਾਲੇ ਕਾਰ ਦਾ ਸਾਧਨ ਸੀ ਲੱਗਦਾ ਤਾਂ ਹੁਣ ਪੂਰਾ ਸੰਭਾਲ ਕੇ ਰੱਖਣਾ ਇਸੇ ਤਰੀਕੇ ਨਾਲ ਹਾਂਜੀ ਅਸੀਂ ਇਹਨੂੰ ਇਸ ਤਰ੍ਹਾਂ ਹੀ ਸੰਭਾਲ ਕਰਾਂਗੇ ਦੋ ਸਾਡੇ ਅੱਗੇ ਬੱਚੇ ਹੋਣਗੇ ਜੋ ਨੈਕਸਟ ਜਨਰੇਸ਼ਨ ਹੋਊਗੀ ਅਸੀਂ ਉਹਨਾਂ ਨੂੰ ਵੀ ਕਹਿਣਾ ਕਿ ਹਾਂ ਤੁਸੀਂ ਵੀ ਸੰਭਾਲ ਇਸ ਤਰ੍ਹਾਂ ਹੀ ਕਰਨੀ ਹੈ ਤੇ ਇਹਨੂੰ ਵਿੱਚ ਵਿੱਚ ਨਾ ਨਿਕਲੇ ਠੀਕ ਹੈ ਭਾਈ ਜੀ ਕੀ ਨਾਮ ਆ ਤੁਹਾਡਾ ਜੀ ਗੁਰਵਿੰਦਰ ਸਿੰਘ ਜੀ ਕਿਹੜਾ ਪਿੰਡਾ ਜੀ ਬੱਲਰਾ ਜੀ ਅ ਗੱਡਾ ਸੰਭਾਲ ਕੇ ਰੱਖਿਆ ਹੋਇਆ ਕਿੰਨਾ ਪੁਰਾਣਾ ਗੱਡਾ ਤੇ ਕੀ ਸੰਭਾਲ ਤੁਹਾਡੇ ਵੱਲੋਂ ਹੁੰਦਾ ਕਿਤੇ ਗਿਆ ਇਹਦੇ ਇਹ 105 ਸਾਲ ਪੁਰਾਣਾ ਗੱਡਾ ਜੀ ਸਾਡੇ ਬਜ਼ੁਰਗਾਂ ਦਾ ਗੱਡਾ ਜੀ ਤੇ ਸਾਂਸਾਂ ਵਾਲੇ ਦੀ ਪਹਿਲਾਂ ਬਜ਼ੁਰਗ ਕਰਦੇ ਆ ਜੀ ਤੇ ਹੁਣ ਅਸੀਂ ਕਰਦੇ ਆਂ ਜੀ ਤੇ ਅੱਗੇ ਬੱਚਾ ਨੂੰ ਵੀ ਸਨੇਹਾ ਦੇਵਾਂਗੀ ਸਮਾਂ ਸਮਾਂ ਲੈਦੀ ਐਸੀ ਤਰੀਕੇ ਨਾਲ ਕਰੂ ਕੀ ਕੀ ਇਹਦੇ ਪਰੋਂ ਲੱਕੜ ਲੋਹਾ ਕਿੰਨਾ ਲੱਗਿਆ ਹੈ ਲੱਕੜ ਤਾਂ ਥੋੜੇ ਸਾਹਮਣੇ ਹੀ ਦੇਖੋ ਉ ਇਹ ਤੇ ਪਿੱਤਲ ਦੇ ਤਾਂਬਾ ਮਿਕਸਡ ਆ ਕੁਆਂਟੀਟੀ ਇੱਕ ਕੁਆਂਟਲ ਦੇ ਨੇੜੇ ਜਿਹੜੇ 50 ਕਿਲੋ ਪਿੱਤਲਾ 50 ਕਿਲੋ ਤਾਂਬਾ ਤਾਂ ਗੱਲ ਕਰੀਏ ਪੁਰਾਣੀ ਚੀਜ਼ ਕੋਈ ਸੰਭਾਲ ਕੇ ਰੱਖਦਾ ਤਾਂ ਤੁਸੀਂ ਸੰਭਾਲ ਕੇ ਰੱਖੀਏ ਕੀ ਕਰਨਾ ਉਹ ਕਿਉਂਕਿ ਭਾਈ ਜੋ ਕੁਝ ਵੀ ਹੈਗਾ ਇਹਦੇ ਕਰਕੇ ਹੀ ਆ ਤੇ ਚਲੋ ਹੁਣ ਵੱਖੋ ਵੱਖਰੇ ਪਰਿਵਾਰ ਹੋ ਗਏ ਹਨ ਪਹਿਲਾਂ ਜਦੋਂ ਤਿੰਨੇ ਘਰ ਤਿੰਨੇ ਪਰਿਵਾਰ ਇਕੱਠੇ ਸੀ ਉਦੋਂ ਪੰਜ ਗੱਲੇ ਬਣਦੇ ਹੁੰਦੇ ਸੀ ਪੰਜ ਤੋਂ 45 ਇਹਦੇ ਕਰਕੇ ਹੀ ਬਣਿਆ ਤੇ ਇਹਨੂੰ ਗੱਡਾ ਨਹੀਂ ਕਹਿ ਸਕਦੇ ਇਹ ਸਾਡਾ ਪਰਿਵਾਰਕ ਮੈਂਬਰੀ ਕਿੰਨੀਆਂ ਕੀਮਤਾਂ ਲੱਗੀਆਂ ਹੁਣ ਤੱਕ ਕੀਮਤਾਂ ਬਈ ਇਹਦੀਆਂ ਕਰੋੜਾਂ ਚ ਲੱਗੀਆਂ ਕਈ ਆਫਰ ਵੀ ਆਏ ਹਨ ਜਿਵੇਂ ਕੋਈ ਫੋਰਨ ਕੰਟਰੀ ਚੋਂ ਫੋਨ ਕਰਦਾ ਕੋਈ ਡਾਇਰੈਕਟਰ ਲਾ ਲੋ ਕੋਈ ਫਿਲਮ ਡਾਇਰੈਕਟਰ ਲਾ ਲੋ ਹਨ ਫੋਨ ਕਰਦੇ ਆ ਵੀ ਸ਼ੂਟ ਵਾਸਤੇ ਗੱਡਾ ਚਾਹੀਦਾ ਚਾਹੁੰਦੇ ਸਾਨੂੰ ਤੇ ਉਹ ਪੈਸੇ ਵੀ ਵਧੀਆ ਆਫਰ ਕਰਦੇ ਆ ਪਰ ਆਪਾਂ ਦੇਣੀ ਨਹੀਂ ਗੇਸੇ ਨੂੰ ਜਾਨੀ ਕਿ ਕਿਉਂਕਿ ਉਹ ਇਹਨੂੰ ਸਮਝਦੇ ਨਹੀਂ ਹੈਗੇ ਵੀ ਹਾਂ ਕੀ ਚੀਜ਼ ਹੈ ਸਾਡੇ ਵਾਸਤੇ ਇਹ ਅਨਮੋਲੀ ਚੀਜ਼ ਹੈ ਇੱਕ ਅਸੀਂ ਰਿਸਪੈਕਟ ਕਰਦੇ ਆਂ ਦੂਸਰਾ ਬੰਦਾ ਕੋਈ ਰਿਸਪੈਕਟ ਨਹੀਂ ਕਰਦਾ ਇਹਦੀ ਕੋਈ ਬੂਟ ਲੈ ਕੇ ਚੜਗੇ ਕੋਈ ਚਪਲੋਂ ਲੈ ਕੇ ਚੜਗੇ ਉਹ ਚੀਜ਼ ਅਸੀਂ ਚਾਹੁੰਦੇ ਨਹੀਂ ਤਾਂ ਕਿੰਨੀ ਕਿੰਨੀਆਂ ਪੀੜ੍hiyan ਨੇ ਜਿਵੇਂ ਤੁਸੀਂ ਦੱਸਿਆ ਤੁਹਾਡੀ ਕਿੰਨੇ ਸਾਲ ਪੁਰਾਣਾ ਗੱਦਾ ਹੈ ਸਾਡੀ ਵੀ 5ਵੀਂ ਪੀੜ੍ਹੀ ਆ ਗਈ ਮੈਂ 5ਵੀਂ ਪੀੜ੍ਹੀ ਚਾਂ ਤੇ ਮੇਰੀ ਗੁੜੀ ਅੱਗੇ ਉਹ 6ਵੀਂ ਪੀੜ੍ਹੀ ਜਾਊਂ ਕਿੰਨੇ ਸਾਲ ਪੁਰਾਣਾ 700 ਸਾਲ ਪੁਰਾਣਾ ਤਰਾ ਆ ਆਈਡੀਆ ਮੰਨ ਕੇ ਚੱਲੋ ਹਾਂ 105 106ਵਾਂ ਸਾਲ ਲੱਗ ਗਿਆ ਇਹਨੂੰ 1918 1718 ਦੇ ਕਰੀਬ ਦਾ ਗੱਡਾ ਹੈ ਤਾਂ ਕਿੰਨਾ ਕੰਮਕਾਰ ਕੀਤਾ ਬਜ਼ੁਰਗਾਂ ਨੇ ਇਹਦੇ ਪਾਸ ਕੰਮਕਾਰ ਵਾਵੇ ਕੰਮਕਾਰ ਜੇ ਕੀਤਾ ਤਾਂ ਹੀ ਅੱਜ ਇੱਥੇ ਖੜੇ ਆ ਬਈ ਕਿੰਨਾ ਕੁ ਵਜ਼ਨ ਚੱਕ ਲੰਦਾ ਸੀ ਇਹ 20 ਵਹੀ ਕੁਆਂਟਲ ਦੇ ਨੇੜੇ ਤੇ ਇਹਦੇ ਉੱਤੋਂ ਇੱਕ ਮਿੱਡ ਹੋਰ ਲੱਗਦਾ ਸੀ ਉਹ ਮੌਕੇ ਤੇ ਐਡਜਸਟ ਕਰ ਲੈਂਦੇ ਠੀਕ ਹੈ ਹਾਂਜੀ ਤਾਂ ਅੱਗੇ ਅਗਲੇ ਪੀੜ੍ਹੀਆਂ ਨੂੰ ਕਿਸਨੇ ਹਦੋਂਗੇ ਸਨੇਹਾ ਇਹੀ ਹੈ ਬਈ ਕਿਉਂਕਿ ਇਹ ਇੱਕ ਨਾ ਅਨਮੁੱਲੀ ਚੀਜ਼ ਆ ਵੀ ਆਪਣੇ ਕੋਲ ਹੈਗੀ ਆ ਤਾਂ ਸਾਨੂੰ ਵੀ ਪਤਾ ਸਨੇਹਾ ਇਹ ਵੀ ਜਿਵੇਂ ਬਜ਼ੁਰਗਾਂ ਨੇ ਸਾਨੂੰ ਸੰਭਾਲ ਕੀਤੀ ਅਸੀਂ ਕਰ ਰਹੇ ਹਾਂ ਤੇ ਆਉਣ ਵਾਲੀ ਪੀੜ੍ਹੀ ਵੀ ਸਾਡੀ ਇੰਜ ਸੰਭਾਲ ਕਰੇ ਤੁਸੀਂ ਹੁਣ ਸੰਭਾਲ ਕਿੰਨਾ ਜਿਵੇਂ ਤੁਸੀਂ ਸੰਡੇ ਨੂੰ ਟਾਈਮ ਦਿੰਦੇ ਹਨੋਂ ਸੰਡੇ ਨੂੰ ਵੀ 2-3 ਘੰਟੇ ਇਹ ਤੇ ਲਾਉਣੀ ਲਾਉਣੀ ਹੁੰਦੀ ਆ ਹਰ ਸੰਡੇ ਪੂਰੀ ਸੰਭਾਲ ਕਰਾਂ ਹਾਂਜੀ ਜਿਵੇਂ ਦੀਵਾਲੀ ਦੇ ਸਾਰਾ ਨੂੰ ਪੂਰੀ ਪ੍ਰੋਪਰ ਤੇਲ ਨਾਲ ਚੋਪੜੇ ਨੂੰ ਗੇੜਾ ਵੀ ਦੇ ਦਿੰਨੇ ਆ ਪਿੰਡ 'ਚ ਠੀਕ ਤੇ ਉਦਾਂ ਹਫਤੇ ਇਹਦੀ ਵਧੀਆ ਸੰਭਾਲ ਹੁੰਦੀ ਠੀਕ